ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ 24। ਘਰ ਦੇ ਵਿੱਚ ਹੀ ਮੌਜੂਦ ਹਾਂ, ਤਾਂ ਇੱਕ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਸੀ ਕਿ ਮੈਂ ਪਿਛਲੇ ਸਾਲ ਕੁਝ ਫਰੂਟ ਵਾਲੇ ਪੌਦੇ ਲਾਏ ਸੀ। ਇਸ ਸਾਲ ਉਹਨਾਂ ਨੂੰ ਕੁਝ ਫਰੂਟ ਲੱਗ ਚੁੱਕਿਆ ਹੈ, ਤਾਂ ਮੇਰਾ ਮਨ ਬਣਿਆ ਮੈਂ ਤੁਹਾਨੂੰ ਦਿਖਾਵਾਂ। ਫਰੂਟ ਘਰ ਦਾ ਖਾਣਾ ਚਾਹੀਦਾ ਹੈ। ਬਾਜ਼ਾਰ ਵਾਲੇ ਫਰੂਟ ਮਿਲਾਵਟੀ ਨੇ, ਤੁਹਾਨੂੰ ਪਤਾ ਹੈ, ਮਸਾਲੇ ਨਾਲ ਪਕਾਏ ਜਾਂਦੇ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ ਫਰੂਟ ਵਾਲੇ ਬੋਹੜ ਜੀ। ਇਹ ਰੁੱਖ ਲਗਾਇਆ ਜੀ ਛਾਂ ਵਾਸਤੇ, ਬਾਬਾ ਬੋਹੜ ਜੀ। ਜਾਮੁਨ ਜੰਮੂ ਜੀ। ਆਹ ਤੁਸੀਂ ਦੇਖ ਸਕਦੇ ਹੋ, ਇਹ ਵੀ ਪਿਛਲੇ ਸਾਲ ਲਗਾਇਆ ਗਿਆ ਜੀ। ਆਹ ਤੁਸੀਂ ਦੇਖੋ ਕੀਨੂ ਦਾ ਬੂਟਾ ਜੀ। ਆਹ ਦੇਖੋ, ਆਹ ਮੈਨੂੰ ਕਲੀਅਰ ਨਹੀਂ, ਸ਼ਾਇਦ ਆੜੂ ਜਾਂ ਦੂਸਰਾ ਬੂਟਾ ਹੈ। ਇਹ ਇੱਕ ਆਹ ਕਾਰਨ ਬਣਿਆ ਮੇਰਾ ਵੀਡੀਓ ਬਣਾਉਣ ਦਾ। ਤੁਸੀਂ ਇਹ ਫਰੂਟ ਦੇਖ ਸਕਦੇ ਹੋ, ਇਹਨੂੰ ਛੋਟਾ ਜਿਹਾ ਫਰੂਟ ਲੱਗਾ ਹੈ ਜੀ। ਤੁਹਾਨੂੰ ਦਿਖ ਰਿਹਾ ਹੋਣਾ ਫਰੂਟ। ਆ ਦੱਸਣਾ ਹੈ ਮੈਨੂੰ ਆਪ ਨਹੀਂ, ਬੂਟੇ ਤਾਂ ਮੈਂ ਹੀ ਲਗਾਇਆ, ਪਰ ਮੈਨੂੰ ਇਹਦਾ ਨਾਮ ਵੀ ਨਹੀਂ ਮੈਂ ਜਾਣਦਾ, ਮੈਂ ਭੁੱਲ ਗਿਆ। ਸ਼ਾਇਦ ਬਦਾਮਾਂ ਦਾ ਕਹਿ ਕੇ ਮੈਂ ਬੂਟਾ ਲਿਆਂਦਾ ਸੀ। ਇਹ ਵੀ ਬੂਟਾ ਬਹੁਤ ਵਧੀਆ ਉੱਗਿਆ ਖੜਾ ਜੀ। ਆਹ ਤੁਸੀਂ ਦੇਖ ਸਕਦੇ ਹੋ ਜੀ। ਅੱਗੇ ਚੱਲਦੇ ਹਾਂ, ਅੱਗੇ ਵੀ ਦਿਖਾਉਂਦੇ ਹਾਂ ਤੁਹਾਨੂੰ ਬੂਟੇ ਫਰੂਟ ਵਾਲੇ। ਹਾਂ, ਆਹ ਸ਼ਾਇਦ ਇਹ ਵੀ ਤੁਸੀਂ ਕਮੈਂਟ 'ਚ ਦੱਸਣਾ, ਮੈਂ ਵੀ ਭੁੱਲ ਗਿਆ ਇਹ ਕਿਹੜਾ ਫਰੂਟ ਦਾ ਬੂਟਾ ਹੈ। ਫਰੂਟ ਦਾ ਜੀ, ਕੋਈ ਲੀਚੀ ਲੂਚੀ ਕਹਿ ਕੇ ਮੈਂ ਉੱਥੇ ਲਿਆਇਆ ਸੀ ਕੁਛ ਕਹਿ ਕੇ, ਹੁਣ ਮੈਨੂੰ ਨਾਮ ਇਹਨਾਂ ਦਾ ਯਾਦ ਨਹੀਂ, ਤੁਸੀਂ ਕਮੈਂਟ 'ਚ ਮੈਨੂੰ ਦੱਸ ਦੇਣਾ। ਆਹ ਅੱਗੇ ਆ ਗਿਆ ਜੀ ਅਨਾਰ ਦਾ ਬੂਟਾ। ਦੋਸਤੋ, ਕੋਈ ਜ਼ਿਆਦਾ ਥਾਂ ਨਹੀਂ ਘੇਰਦੇ, ਲਗਾਓ ਬੂਟੇ, ਫਰੂਟ ਘਰ ਦੇ ਖਾਓ, ਸਿਹਤਮੰਦ ਰਹੋ। ਆਹ ਵਿੱਚ ਘਿਰੀ ਪਈ ਜੀ ਖਜੂਰ, ਆਹ ਨਾ ਜੀ ਵਿੱਚ ਘਿਰੀ ਪਈ ਹੈ ਖਜੂਰ। ਆਹ ਖਜੂਰ ਦਾ ਬੂਟਾ ਜੀ, ਦੇਖ ਸਕਦੇ ਹੋ ਤੁਸੀਂ। ਠੀਕ ਹੈ, ਅੱਗੇ ਚੱਲਦੇ ਹਾਂ, ਅੱਗੇ ਦਿਖਾਉਂਦੇ ਹਾਂ ਤੁਹਾਨੂੰ ਹੋਰ ਬੂਟੇ ਫਰੂਟ ਵਾਲੇ। ਆਹ ਲੀਚੀ, ਲੀਚੀ ਦਾ ਬੂਟਾ ਵੀ ਆਪਾਂ ਲਗਾਇਆ ਹੈ ਜੀ, ਤੁਸੀਂ ਦੇਖ ਸਕਦੇ ਹੋ ਜੀ ਲੀਚੀ ਦਾ ਬੂਟਾ। ਉਹ ਅੱਗੇ ਆਪਾਂ ਕਮਾਦ ਲਾਇਆ ਜੀ ਆਪ ਦੇ ਗੰਨੇ ਚੂਪਣ ਵਾਸਤੇ, ਸਿਰਫ ਆਪ ਵਾਸਤੇ, ਦੇਖ ਸਕਦੇ ਹੋ ਤੁਸੀਂ। ਇਸ ਦੇ ਪਿੱਛੇ ਆ ਤਾਂ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਜੀ। ਆਹ ਦੇਖੋ ਸ਼ਤੂਤ ਦਾ ਬੂਟਾ ਜੀ, ਬਹੁਤ ਮਿੱਠੇ ਸ਼ਤੂਤ ਇਹਨੂੰ ਲੱਗਦੇ ਆ ਜੀ। ਆਹ ਤੁਸੀਂ ਦੇਖ ਸਕਦੇ ਹੋ ਸ਼ਤੂਤ ਬਹੁਤ ਮਿੱਠੇ ਆ ਜੀ, ਬਹੁਤ। ਇਹ ਵੀ ਆਪਾਂ ਘਰੇ ਲਾਇਆ ਹੈ। ਟੋਕਰੇ ਵੀ ਆਪਾਂ ਇਹਦੇ ਤੋਂ ਬਣਾਉਂਦੇ ਹਾਂ।
ਤਾਂ ਰੌਕਸੀ ਵੀ ਆ ਗਈ ਹੈ ਤਹਾਨੂੰ ਦੱਸਣ ਵਾਸਤੇ ਵੀ ਅਸੀਂ ਬੂਟੇ ਲਾਏ ਆ ਫਰੂਟ ਦੇ। ਆਹ ਤੁਸੀਂ ਦੇਖ ਸਕਦੇ ਹੋ ਜੀ, ਨਿੰਬੂ ਦਾ ਬੂਟਾ। ਆਹ ਜੀ ਨਿੰਬੂ ਦਾ ਬੂਟਾ, ਇਹ ਵੀ ਆਪਾਂ ਘਰ 'ਚ ਲਗਾਇਆ ਹੈ। ਅੱਗੇ ਤੁਹਾਨੂੰ ਦਿਖਾਉਂਦੇ ਹਾਂ ਜੀ। ਆਹ ਆਪਾਂ ਅੰਬ ਲਗਾਇਆ ਸੀ, ਉੱਪਰੋਂ ਸੁੱਕ ਗਿਆ, ਨੀਚੇ ਦੁਬਾਰਾ ਫੁੱਟ ਪਿਆ, ਫਿਰ ਉੱਗ ਗਿਆ। ਇਹ ਅੰਬ ਓਨਾ ਨਹੀਂ ਚੱਲਿਆ ਜੀ। ਇਹਦੇ ਬਾਰੇ ਮੈਨੂੰ ਥੋੜ੍ਹਾ ਜਿਹਾ ਤੁਸੀਂ ਦੱਸ ਦਿਓ ਜੀ ਵੀ ਇਹਦੇ 'ਚ ਮੈਂ ਕਮੀ ਕਿੱਥੇ ਹੈ, ਤਾਂ ਮੈਂ ਇਹਨੂੰ ਕਰੈਕਟ ਕਰਾਂਗਾ ਸੁਧਾਰਨ ਦੀ। ਅੱਗੇ ਤੁਸੀਂ ਦੇਖ ਲਓ, ਆਹ ਸਫੈਦਾ ਅਮਰੂਦ, ਆਹ ਬੂਟਾ ਤੇ ਆਹ ਦੇਖੋ, ਇਹਨੂੰ ਗਾਵਾਂ ਆਈਆਂ ਸੀ, ਉਹ ਗਾਵਾਂ ਜਿਹੜੀਆਂ ਮਤਲਬ ਆਵਾਰਾ ਗਾਵਾਂ, ਉਹ ਇਹਨੂੰ ਤੋੜ ਗਈਆਂ, ਨਹੀਂ ਤਾਂ ਇਹਨੂੰ ਅਮਰੂਦ ਲੱਗੇ ਹੋਏ ਸੀ। ਆਹ ਦੇਖੋ ਤੁਸੀਂ, ਆਹ ਦੂਸਰਾ ਫਿਰ ਸਫੈਦਾ ਅਮਰੂਦ, ਦੋ ਬੂਟੇ ਆਪਾਂ ਲਗਾਏ ਆ ਜੀ। ਤਾਂ ਹੁਣ ਆਉਂਦੇ ਆ ਮੇਨ, ਜਿਹਦੇ ਕਾਰਨ ਆਪਾਂ ਵੀਡੀਓ ਬਣਾਉਣ ਦਾ ਮਨ ਕੀਤਾ, ਦਿਲ ਕੀਤਾ ਵੀ ਆਪਾਂ ਆਪਦੇ ਦਰਸ਼ਕਾਂ ਦੇ ਨਾਲ ਇਹ ਦਿਖਾਈਏ। ਹਾਂ, ਆਹ ਦੇਖੋ ਜੀ ਕੇਲਾ, ਕੇਲੇ ਦੇ ਬੂਟੇ। ਤਾਂ ਮੈਨੂੰ ਵੀ ਨਹੀਂ ਪਤਾ ਸੀ ਵੀ ਇਹਨੂੰ ਕੇਲੇ ਲੱਗ ਚੁੱਕੇ ਨੇ। ਇਹ ਵੀ ਸ਼ਾਇਦ ਇਹਨੂੰ ਸਾਲ, 1.5 ਸਾਲ, 2 ਸਾਲ ਹੋ ਚੁੱਕੇ ਨੇ। ਕੋਈ ਮੇਰਾ ਰਿਸ਼ਤੇਦਾਰ ਸੀ ਤੇ ਉਹਨਾਂ ਦੇ ਘਰੋਂ ਮੈਂ ਲੈ ਕੇ ਆਇਆ ਸੀ ਤੇ ਇਹਨੂੰ ਇਸ ਟਾਈਮ ਕੇਲੇ ਜਿਹੜਾ ਹੈ ਨਾ ਫਰੂਟ ਲੱਗ ਚੁੱਕਿਆ, ਤੁਸੀਂ ਆਹ ਦੇਖ ਸਕਦੇ ਹੋ। 1.5 ਸਾਲ ਦੀ ਗੱਲ ਹੈ, 1.5-2 ਸਾਲ ਦੀ ਗੱਲ ਹੈ, ਮੈਨੂੰ ਕਰੈਕਟ ਟਾਈਮ ਨਹੀਂ ਯਾਦ। ਛੋਟਾ ਜਿਹਾ ਬੂਟਾ, ਮੈਂ ਤੁਹਾਨੂੰ ਪੂਰਾ ਪ੍ਰੋਪਰ ਦੂਰੋਂ ਦਿਖਾ ਦੇਣਾ। ਤਾਂ ਇਹਨੂੰ ਕੇਲੇ ਲੱਗ ਚੁੱਕਿਆ, ਇਹਨੂੰ ਫਰੂਟ ਲੱਗ ਚੁੱਕਿਆ। ਆਹ ਦੇਖ ਲਓ, ਇਹ ਆਹ ਇੰਨਾ ਕੁ ਬੂਟਾ ਹੈ। ਬਸ ਆਹ ਇੰਨਾ ਕੁ ਬੂਟਾ ਦੇਖ ਲਓ, ਛੋਟੇ ਜਿਹੇ ਬੂਟੇ ਨੂੰ। ਹਾਂ, ਉਹ <coughs> ਮੇਰੇ ਰਿਸ਼ਤੇਦਾਰ ਦਾ ਇਹ ਕਹਿਣਾ ਸੀ ਵੀ ਉਹ ਬੂਟਾ ਯੂਪੀ ਚੋਂ ਲੈ ਕੇ ਆਏ ਨੇ। ਇਸ ਬੂਟੇ ਦਾ ਮੈਂ ਨਾਮ ਨਹੀਂ ਜਾਣਦਾ, ਇਹਨਾਂ ਦਾ ਨਾਮ ਕੀ ਹੈ। ਤਾਂ ਦੋਸਤੋ, ਬੂਟੇ ਇਹ ਵੀ ਸ਼ਾਇਦ ਹਾਈਬ੍ਰਿਡ ਹੈ, ਇਹਨੂੰ ਮਤਲਬ ਮੋਟੇ ਜੰਮੂ ਨੂੰ ਲੱਗਦੇ ਆ, ਅਜੇ ਲੱਗੇ ਨਹੀਂ ਆ ਇਹਨੂੰ, ਅਜੇ ਸ਼ਾਇਦ ਇਸ ਵਾਰੀ ਇਹਨੂੰ ਲੱਗ ਜਾਣ। ਤੇ ਕਿਉਂ ਨਹੀਂ ਲੱਗਿਆ ਦੋਸਤੋ, ਇਹ ਵੀ ਕਮੈਂਟ 'ਚ ਦੱਸਣਾ, ਇਹ ਕਿੱਥੇ ਕਮੀ ਰਹਿ ਗਈ ਆ ਤੇ ਉਹਨੂੰ ਆਪਾਂ ਸੁਧਾਰ ਕਰਾਂਗੇ ਅੱਗੇ ਤੋਂ। ਜਾਮੁਨ ਇੱਕ ਬੂਟਾ ਇਹ ਵੀ ਲੱਗਿਆ ਜੀ, ਇੱਕ ਉਹ ਸਾਹਮਣੇ ਵੀ ਲੱਗਿਆ ਜੀ, ਤੁਸੀਂ ਉਹ ਦੇਖ ਸਕਦੇ ਹੋ, ਉਹ ਸਾਹਮਣੇ, ਉਹ ਵੀ ਜਾਮੁਨ ਹੀ ਹੈ ਜੀ। ਦੋਸਤੋ, ਇਹ ਸੀ ਫਰੂਟ ਦੇ ਬੂਟੇ। ਕੁਛ ਬੂਟੇ ਅਜੇ ਮੇਰੇ ਕੋਲ ਰਹਿ ਗਿਆ, ਮੈਂ ਉਹ ਲਿਆ ਕੇ ਲਗਾਉਣੇ ਨੇ। ਮੇਰਾ ਵੀਡੀਓ ਬਣਾਉਣ ਦਾ ਇਹ ਮਕਸਦ ਸੀ ਕਿ ਬਾਜ਼ਾਰਾਂ ਦੇ ਵਿੱਚ ਆਪਾਂ ਫਰੂਟ ਖਾਂਦੇ ਹਾਂ, ਉਹ ਮਿਲਾਵਟੀ ਫਰੂਟ ਹੈ, ਉਹ ਆਪਣੀ ਸਿਹਤ ਨੂੰ ਤਕੜਾ ਤਾਂ ਕੀ ਕਰਨਾ, ਹੋਰ ਵਿਗਾੜਦਾ ਹੈ। ਤਾਂ ਸਾਰੇ ਵੀਰਾਂ ਨੂੰ, ਸਾਰਿਆਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਘਰ ਦੇ ਵਿੱਚ ਹੀ ਬੂਟਾ ਸਿਰਫ ਆਪਾਂ ਇੱਕ ਵਾਰ ਲਾਉਣਾ ਹੈ, ਇੱਕ ਵਾਰ ਆਪਾਂ ਪੈਸਾ ਲਾਉਣਾ ਹੈ। 100, 200, 250 ਤੋਂ ਵੱਧ ਬੂਟਾ ਨਹੀਂ ਹੈਗਾ, ਬਸ ਇੱਥੇ ਰੇਟ ਹੈਗਾ। ਮੈਂ ਤੁਹਾਨੂੰ ਨਰਸਰੀ ਦੱਸ ਦਿੰਦਾ। ਨਰਸਰੀ ਦਾ ਮੈਂ ਨਾਮ ਤਾਂ ਨਹੀਂ ਜਾਣਦਾ, ਮੈਂ ਤੁਹਾਨੂੰ ਉਹਦੀ ਲੋਕੇਸ਼ਨ ਦੱਸ ਸਕਦਾ ਵੀ ਕਿੱਥੇ ਨਰਸਰੀ ਹੈ। ਨਰਸਰੀ ਦੋਸਤੋ ਲਾਲੋਵਾਲੀ, ਤੁਸੀਂ ਪਿੰਡ ਫਾਜ਼ਿਲਕਾ ਦੇ ਅੱਗੇ ਲਾਲੋਵਾਲੀ ਤੁਸੀਂ ਪਿੰਡ ਦੇਖਿਆ ਹੋਣਾ ਹੈ। ਉੱਪਰ ਰੋਡ ਦੇ ਇੱਥੇ ਇੱਕ ਨਰਸਰੀ ਨਵੀਂ ਖੁੱਲ੍ਹੀ ਹੈ, ਉਸ ਨਰਸਰੀ ਚੋਂ ਮੈਂ ਇਹ ਬੂਟੇ ਲੈ ਕੇ ਆਇਆ। ਤਾਂ ਸਾਲ ਡੇਢ ਦੇ ਵਿੱਚ ਤੁਸੀਂ ਦੇਖ ਲਓ ਵੀ ਫਰੂਟ ਵੀ ਲੱਗ ਚੁੱਕਿਆ ਹੈ। ਤਾਂ ਆਪਾਂ ਡਾਕਟਰਾਂ ਕੋਲ ਜਾਂਦੇ ਹਾਂ, ਆਪਾਂ ਚੰਗਾ ਫਰੂਟ, ਘਰ ਦਾ ਫਰੂਟ, ਨੇਚਰਲੀ ਫਰੂਟ ਆਪਾਂ ਖਾਈਏ, ਆਪਣੀਆਂ ਦਵਾਈਆਂ ਛੁੱਟ ਜਾਣਗੀਆਂ, ਆਪਣੀਆਂ ਬਿਮਾਰੀਆਂ ਦੂਰ ਹੋ ਜਾਣਗੀਆਂ। ਤਾਂ ਮੈਂ ਇੱਕ ਇਹ ਵੀ ਨਾਲ ਤੁਹਾਨੂੰ ਕਹਾਂਗਾ, ਸੈਰ ਵੀ ਜ਼ਰੂਰੀ ਹੈ, ਇਕੱਲਾ ਫਰੂਟ ਦੇ ਨਾਲ ਨਹੀਂ। ਤਾਂ ਵੀਡੀਓ ਬਣਾਉਣ ਦਾ ਇਹ ਮਕਸਦ ਸੀ, ਤੁਹਾਡੇ ਰੂਬਰੂ ਹੋਣ ਦਾ ਇਹੀ ਮੇਰਾ ਮਕਸਦ ਸੀ ਕਿ ਉਹ ਸਿਆਣੇ ਕਹਿੰਦੇ ਨੇ, ਪਹਿਲਾਂ ਆਪ ਕੁਛ ਕਰੋ ਤਾਂ ਫਿਰ ਅੱਗੇ ਨਸੀਹਤ ਦਿਓ। ਨਸੀਹਤ ਨਹੀਂ ਮੈਂ ਦੇ ਰਿਹਾ, ਮੈਂ ਤਾਂ ਤੁਹਾਨੂੰ ਬੇਨਤੀ ਕਰ ਰਿਹਾ ਵੀ ਇੱਕ ਵਨ ਟਾਈਮ ਤੁਸੀਂ ਇੱਕ ਬੂਟਾ ਲਗਾ ਦਿਓ, ਉਹ ਬੂਟਾ ਤੁਹਾਨੂੰ ਫਰੂਟ ਵੀ ਦੇਗਾ, ਲੱਕੜ ਵੀ ਦੇਗਾ, ਬਿਮਾਰੀ ਰਹਿਤ ਤੁਹਾਨੂੰ ਦੂਰ ਕਰੇਗਾ। ਤਾਂ ਜੇ ਕੋਈ ਕਮੀ ਰਹਿ ਗਈ ਹੋਵੇ ਵੀਡੀਓ ਦੇ ਵਿੱਚ, ਕੋਈ ਗਲਤੀ ਹੋ ਗਈ ਤਾਂ ਦੋਸਤੋ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸੋ। ਤਾਂ ਜਦੋਂ ਇਹ ਬੂਟੇ ਵੱਡੇ ਹੋਣਗੇ, ਜਦੋਂ ਬੂਟੇ ਪੂਰੇ ਭਰ ਜਾਣਗੇ ਫਰੂਟ ਦੇ ਨਾਲ, ਤਾਂ ਮੈਂ ਫਿਰ ਇੱਕ ਵਾਰ ਤੁਹਾਨੂੰ ਇਹ ਦਿਖਾਵਾਂਗਾ ਪੂਰਾ ਲਾਈਵ ਹੋ ਕੇ। ਤਾਂ ਮੈਂ ਅਜੇ ਬੂਟੇ ਹੋਰ ਵੀ ਲਾਉਣੇ ਨੇ ਫਰੂਟ ਵਾਲੇ। ਤਾਂ ਮੈਂ ਛਾਂ ਵਾਲੇ ਬੂਟੇ ਵੀ ਮਤਲਬ ਲਗਾਏ ਆ ਕਾਫੀ, ਤੁਸੀਂ ਮੈਨੂੰ ਉਹ ਵੀ ਤੁਹਾਨੂੰ ਦਿਖਾ ਦਿੰਦਾ ਮੈਂ। ਆਹ ਤੁਸੀਂ ਦੇਖੋ ਟਾਹਲੀ, ਟਾਹਲੀ ਲੱਗੀ ਹੋਈ ਜੀ ਛਾਂ ਵਾਸਤੇ। ਉਹ ਸਾਹਮਣੇ ਟਾਹਲੀ ਲੱਗੀ ਹੋਈ ਜੀ, ਉਹ ਜਾਮਣ ਦਾ ਬੂਟਾ ਲੱਗਿਆ ਜੀ। ਦੁਬਾਰਾ ਫਿਰ ਤੁਹਾਨੂੰ ਮੈਂ ਕੇਲੇ ਜਿਹੜਾ ਫਰੂਟ ਦਾ ਮੈਂ ਦਿਖਾ ਦਿੰਦਾ ਜੀ ਤੁਹਾਨੂੰ। ਆਹ ਤੁਸੀਂ ਦੇਖ ਸਕਦੇ ਹੋ, ਸ਼ਾਇਦ ਇਹ ਗੁੱਛੇ, ਇੱਕ, ਦੋ, ਤੀਜਾ ਸ਼ਾਇਦ ਇਹਦੇ ਵਿੱਚੋਂ ਇੱਥੋਂ ਸ਼ਾਇਦ ਨਿਕਲੇਗਾ ਇੱਕ ਹੋਰ। ਤਾਂ ਛੋਟੇ ਜਿਹੇ ਬੂਟੇ 'ਚ ਤਿੰਨ ਗੁੱਛੇ ਕੇਲਿਆਂ ਦੇ ਲੱਗ ਚੁੱਕੇ ਨੇ। ਤਾਂ ਬੜੀ ਖੁਸ਼ੀ ਹੋਈ, ਬੜਾ ਮਤਲਬ ਇੱਕ ਐਂ ਪ੍ਰੈਕਟੀਕਲ ਹੋਇਆ ਵੀ ਇਹ ਵਾਕਈ ਕੰਮ, ਮਿਹਨਤ ਕਰੋ ਤੇ ਮਿਹਨਤ ਦਾ ਫਲ ਮਿਲਣਾ ਹੀ ਹੈ ਤੁਹਾਨੂੰ। ਤਾਂ ਦੋਸਤੋ, ਤੁਹਾਡੇ ਪਿਆਰ ਦੀ ਲੋੜ ਹੈ, ਤੁਹਾਡੀ ਮਦਦ ਦੀ ਲੋੜ ਹੈ।
ਹੁਣ ਤਾਂ ਕੈਮਰਾਮੈਨ ਵਾਸਤੇ ਵੀ ਅਜੇ ਇੱਕ ਵਾਰੀ ਸਥਿਤੀ ਨਹੀਂ ਹੈ ਵੀ ਆਪਾਂ ਕੈਮਰਾ ਪਕੜਨ ਵਾਸਤੇ ਕੈਮਰਾਮੈਨ ਰੱਖ ਲਈਏ, ਖੁਦ ਨੂੰ ਹੀ ਸਾਰਾ ਕੁਝ ਕਰਨਾ ਪੈਂਦਾ ਹੈ। ਤਾਂ ਤੁਹਾਡੇ ਪਿਆਰ ਦੀ ਲੋੜ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਅਸੀਂ ਇਹੋ ਜਿਹੀਆਂ ਖਬਰਾਂ ਲਗਾਉਂਦੇ ਰਹਿੰਦੇ ਹਾਂ। ਕੋਈ ਵੀ ਖਬਰ ਹੋਵੇ ਤੁਹਾਡੇ ਕੋਲ ਤਾਂ ਅਸੀਂ ਉਹ ਵੀ ਲਗਾਵਾਂਗੇ, ਖਬਰ ਬਿਲਕੁਲ ਸਹੀ ਹੋਵੇ। ਤਾਂ ਧੰਨਵਾਦ ਦੋਸਤੋ, ਸਾਡੇ ਚੈਨਲ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਵੀ ਕਰ ਦਿਓ ਜੀ।